ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਥੋੜ੍ਹੇ ਦਿਨਾਂ ਤੋਂ ਇੱਕ ਖਬਰ ਦੇਖੀ ਹੋਣੀ ਆ vishvjeetfazilka ਦੀ, ਜੋ ਮੁੰਡਾ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਹੈਗਾ, ਜੋ ਕਿ ਹਰ ਇੱਕ ਜੋ ਕਿ ਪੰਜਾਬ ਦਾ ਮੁੱਦਾ ਹੁੰਦਾ ਤੇ ਉਹਨੂੰ ਸੋਸ਼ਲ ਮੀਡੀਆ 'ਤੇ ਉਠਾਉਂਦਾ ਹੈਗਾ, ਭਲਾ ਉਹ ਨਸ਼ਿਆਂ ਖਿਲਾਫ ਹੋਵੇ, ਭਲਾ ਕਿਸੇ ਵੀ ਕਿਸੇ ਕਿਸਮ ਦੀ ਕਿਸੇ ਨਾਲ ਧੱਕਾਸ਼ਾਹੀ ਹੁੰਦੀ ਆ ਤੇ ਉਹਦੇ ਨਾਲ ਉਹ ਡਟ ਕੇ ਖੜਦਾ ਹੈਗਾ। ਤੁਸੀਂ ਦੇਖਿਆ ਹੋਣਾ ਜਦੋਂ ਭਾਨੇ ਸਿੱਧੂ ਦੇ ਉੱਪਰ ਪਰਚਾ ਪਿਆ ਸੀ ਤੇ ਭਾਨਾ ਸਿੱਧੂ ਜੇਲ੍ਹ ਦੇ ਵਿੱਚ ਸੀਗਾ ਤੇ ਉਹ ਕੋਟ ਦੁੰਨੇ ਗਿਆ ਭਾਨੇ ਸਿੱਧੂ ਦੀ ਹਮਾਇਤ ਦੇ ਵਿੱਚ। ਉੱਥੇ ਉਹਨੇ ਕਾਫੀ ਉਹਦੇ ਵਿੱਚ ਪ੍ਰਚਾਰ ਵੀ ਕੀਤਾ, ਉੱਥੇ ਸਪੀਚ ਦਿੱਤੀ ਉਹਨੇ ਸਟੇਜ ਦੇ ਉੱਪਰ ਤੇ ਹਰ ਇੱਕ ਨੇ ਉਹ ਕਿਹਾ ਵੀ ਅਸੀਂ ਤੇਰੇ ਨਾਲ ਖੜਾਂਗੇ, ਜੇ ਕਿਤੇ ਤੈਨੂੰ ਲੋੜ ਪਈ ਤੂੰ ਸਾਡੇ ਵੀ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਹੈ। ਭਾਨੇ ਸਿੱਧੂ ਨੇ ਵੀ ਕਿਹਾ ਵੀ ਜੇ ਤੈਨੂੰ ਲੋੜ ਪਈ ਤਾਂ ਮੈਂ ਤੇਰੇ ਕੋਲੇ ਆਊਂਗਾ, ਤੂੰ ਇੱਕ ਕਾਲ ਕਰੀਂ। ਉਹਨੇ ਵੀ ਇਹ ਗੱਲ ਕਹੀ। ਫਿਰ ਉਹ ਜਦੋਂ ਆਪਣਾ ਲੋਕ ਸਭਾ ਤੋਂ ਆਹ ਬਠਿੰਡੇ ਤੋਂ ਉੱਠਿਆ ਆਪਣਾ ਲੱਖਾ ਸਿਧਾਣਾ, ਤੇ ਲੱਖੇ ਸਿਧਾਣੇ ਦੀ ਇਹਨੇ ਫੁੱਲ ਹਮਾਇਤ ਕੀਤੀ। ਆਪ ਇਹਨੇ ਲੋਕ ਸਭਾ ਦੇ ਫਿਰੋਜ਼ਪੁਰ ਤੋਂ ਇਹਨੇ ਵਿਸ਼ਵਦੀਪ ਨੇ ਆਪਣੇ ਪੇਪਰ ਭਰੇ ਸੀਗੇ, ਪਰ ਉਹ ਕਿਸੇ ਕਾਰਨ ਇਹ ਵਾਪਸ ਲੈ ਕੇ ਤੇ ਲੱਖੇ ਸਿਧਾਣੇ ਦੀ ਹਮਾਇਤ ਦੇ ਉੱਪਰ ਇਹ ਪਿੰਡ ਪਿੰਡ ਜਾ ਕੇ ਇਹਨੇ ਪ੍ਰਚਾਰ ਕੀਤਾ। ਪਰ ਅੱਜ ਜਦੋਂ ਇਹ 'ਤੇ ਪਰਚਾ ਪਿਆ ਹੈਗਾ, ਪਰਚਾ ਉਹ 'ਤੇ ਕਿਸ ਗੱਲ ਦਾ ਪਿਆ? ਕਹਿੰਦੇ ਵੀ ਉਹਨੂੰ ਸਰਕਾਰੀ ਉਹਨਾਂ ਦੇ ਪਿੰਡ ਦੇ ਵਿੱਚ, ਜਿਹੜਾ ਉਹਨਾਂ ਦਾ ਪਿੰਡ ਹੈਗਾ, ਉੱਥੇ ਸਰਕਾਰੀ ਬੋਲੀ ਹੋਣੀ ਸੀਗੀ ਜ਼ਮੀਨ ਦੀ। ਉਹਨੇ ਜਦੋਂ ਪੰਚਾਇਤ ਸੈਕਟਰੀ ਨੂੰ ਤੇ ਜਿਹੜਾ ਉਹਨਾਂ ਦਾ ਪ੍ਰਬੰਧਕ ਜਿਹੜੇ ਉਹਨਾਂ ਦੇ ਜਿਹੜੇ ਵੀ ਲਾਏ ਸੀਗੇ ਤੇ ਉਹਨਾਂ ਨੇ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਵੀ ਸਾਡੇ ਪਿੰਡ ਦੀ ਬੋਲੀ ਕਰਾਓ। ਉਹਨਾਂ ਨੇ 2-3 ਤਰੀਕਾਂ ਦਿੱਤੀਆਂ, 2-3 ਤਰੀਕਾਂ 'ਤੇ ਉਹਨਾਂ ਨੇ ਬੋਲੀ ਨਹੀਂ ਹੋਈਗੀ। ਉਹ ਜਾ ਕੇ ਉਹਨਾਂ ਨੂੰ ਉੱਥੇ ਮਿਲਣ ਗਿਆ। ਉਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਕਹਿੰਦੇ ਵੀ ਪਹਿਲਾਂ ਉੱਥੇ ਜ਼ਮੀਨ ਦੀ ਬੋਲੀ ਵੱਧ ਰੇਟ 'ਤੇ ਹੋਈ ਸੀ ਤੇ ਐਤਕੀ ਉੱਥੇ ਘੱਟ ਰੇਟ ਦੇ ਵਿੱਚ ਸੀਗੀ ਬੋਲੀ। ਜਿਹੜੀ ਇਹ ਵਿਸ਼ਵਦੀਪ ਫਾਜ਼ਿਲਕਾ ਕਹਿੰਦਾ ਵੀ ਇਹ ਕਹਿੰਦਾ ਹੋਣੀ ਨਹੀਂ ਚਾਹੀਦੀ ਗੀ, ਵੀ ਭਲਾ 500-700 ਰੁਪਏ ਵੱਧ ਹੋਵੇ ਪਰ ਬੋਲੀ ਪੁਰਾਣੇ ਰੇਟ ਨਾਲੋਂ ਵੱਧ ਹੋਣੀ ਚਾਹੀਦੀ ਹੈਗੀ ਆ। ਤੇ ਜਦੋਂ ਵਿਸ਼ਵਦੀਪ ਉਹਨਾਂ ਅਫਸਰਾਂ ਨੂੰ ਮਿਲਣ ਗਿਆ ਤੇ ਉਹਨਾਂ ਨਾਲ ਕਿਸੇ ਕਾਰਨ ਕਰਕੇ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਜਦੋਂ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਉਹਦੇ ਉੱਪਰ ਪੁਲਿਸ ਨੇ ਕਾਰਵਾਈ ਕਰਕੇ ਉਹਦੇ ਉੱਤੇ ਪਰਚਾ ਕਰਤਾ। ਪਰਚਾ ਕਰਤਾ ਤੇ ਉਹਦਾ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਇਸ ਟਾਈਮ। ਤੇ ਇਹਨਾਂ ਵੀਰ ਲੱਖੇ ਸਿਧਾਣਾ ਤੇ ਭਾਨਾ ਸਿੱਧੂ, ਜਿਨ੍ਹਾਂ ਦੀ ਉਹਨੇ ਜ਼ੋਰਦਾਰ ਹਮਾਇਤ ਕੀਤੀ ਸੀ, ਅੱਜ ਉਹ ਕਿਸ ਗੱਲ ਤੋਂ ਚੁੱਪ ਆ? ਕਿ ਉਹ ਆਵਦੀ ਮਦਦ ਕਰਨਗੇ? ਇਹ ਐ ਨਹੀਂ ਵੀ ਆਪਾਂ ਕਹਿੰਦੇ ਵੀ ਉਹਨਾਂ ਦੇ ਉਹਦੇ ਬਰਾਬਰ ਜਾ ਕੇ ਤੁਸੀਂ ਹੁਣ ਧਰਨਾ ਲਾਓ, ਜਿਵੇਂ ਉਹਨੇ ਧਰਨਾ ਲਾਇਆ ਸੀਗਾ। ਇਕੱਠ ਕਰਨ ਦੀ ਲੋੜ ਨਹੀਂ, ਵੀ ਤੁਸੀਂ ਜਾ ਕੇ ਪ੍ਰਸ਼ਾਸਨ ਨਾਲ ਗੱਲਬਾਤ ਕਰੋ ਵੀ ਉਹਦੀ ਪੜਤਾਲ ਕਰੋ ਕੇਸ ਦੀ, ਵੀ ਇਹਦੇ ਵਿੱਚ ਗਲਤੀ ਹੈ ਜਾਂ ਨਹੀਂ ਹੈ। ਪਰ ਜਦੋਂ ਹੁਣ ਇਹ 'ਤੇ ਪਰਚਾ ਹੋ ਗਿਆ ਤੇ ਉਹਨੂੰ ਵਕੀਲ ਕਰਾ ਕੇ ਦੇਣ, ਜੋ ਚੰਗਾ ਵਕੀਲ ਹੈਗਾ, ਤੇ ਉਹਦੀ ਜ਼ਮਾਨਤ ਲਾਉਣ। ਅੱਜ ਉਹ ਉਸ ਨੂੰ ਉਹਨਾਂ ਨੇ ਉਹਨੂੰ ਐਂ ਸੀ ਵੀ ਮੇਰੇ ਮਗਰ ਆਉਣਗੇ ਵੀ ਮੇਰੇ ਲੱਖਾ ਸਿਧਾਣੇ ਦੀ ਸਪੋਰਟ ਹੈਗੀ, ਮੈਨੂੰ ਭਾਨੇ ਸਿੱਧੂ ਦੀ ਸਪੋਰਟ ਹੈਗੀ ਆ, ਪਰ ਉਹਨਾਂ ਨੇ ਇਸ ਵਿਸ਼ੇ 'ਤੇ ਚੁੱਪੀ ਧਾਰੀ ਹੈਗੀ ਆ।
ਅੱਜ ਉਹਦੇ ਪਰਿਵਾਰ ਨੂੰ, ਵਿਸ਼ਵਦੀਪ ਦੇ ਪਰਿਵਾਰ ਨੂੰ ਲੱਖੇ ਸਿਧਾਣੇ ਦੀ ਤੇ ਭਾਨੇ ਸਿੱਧੂ ਦੀ ਲੋੜ ਆ, ਕਿਉਂਕਿ ਭਾਨੇ ਸਿੱਧੂ ਤੇ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਉਹ ਖੜਾ ਸੀਗਾ। ਤੁਸੀਂ ਕਮੈਂਟ ਕਰਕੇ ਦੱਸੋ ਵੀ ਕੀ vishvjeetfazilka ਨਾਲ ਧੱਕਾ ਹੋਇਆ ਜਾਂ ਉਹ ਤੇ ਕਾਰਵਾਈ ਹੋਣੀ ਚਾਹੀਦੀ ਸੀ, ਇਹ ਤੁਸੀਂ ਕਮੈਂਟ ਕਰਕੇ ਦੱਸੋ ਤੁਸੀਂ। ਪਰ ਇਹਨਾਂ ਦੋਨਾਂ ਦੀ, ਲੱਖੇ ਸਿਧਾਣੇ ਦੀ ਤੇ ਭਾਨੇ ਸਿੱਧੂ ਦੀ ਗਲਤੀ ਹੈਗੀ ਕਿ ਨਹੀਂ ਗਲਤੀ, ਵੀ ਇਹਨਾਂ ਨੇ ਉਹਦੀ ਸਪੋਰਟ ਨਹੀਂ ਕੀਤੀ। 3 ਦਿਨ ਹੋ ਗਏ ਅੱਜ ਉਹਨੂੰ ਪਰਚਾ ਹੋਏ ਨੂੰ, 3-4 ਦਿਨ ਹੋ ਗਏ, ਪਰ ਇਹਨਾਂ ਨੇ ਇੱਕ ਵੀ ਲਾਈਵ ਹੋ ਕੇ ਆਪਦਾ ਬਿਆਨ ਨਹੀਂ ਦਿੱਤਾ ਗਾ ਵੀ ਅਸੀਂ ਉਹਦੇ ਹੱਕ ਦੇ ਵਿੱਚ ਹੈਗੇ ਆ ਜਾਂ ਹੈ ਨਹੀਂ ਗੇ ਇਹਨਾਂ ਦਾ, ਕਿਉਂਕਿ ਕਾਫੀ ਸੋਸ਼ਲ ਮੀਡੀਆ ਤੇ ਆਪ ਐਕਟਿਵ ਰਹਿੰਦੇ ਹੈਗੇ ਆ। ਤੁਸੀਂ ਆਪਣਾ ਕਮੈਂਟ ਕਰਕੇ ਦੱਸੋ, ਇਹਨਾਂ ਨੂੰ ਇਹਦੀ ਹਮਾਇਤ ਕਰਨੀ ਚਾਹੀਦੀ ਆ ਜਾਂ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ vishvjeetfazilka ਨੇ ਇਹਨਾਂ ਦੀ ਹਮਾਇਤ ਫੁੱਲ ਕੀਤੀ ਸੀ, ਫੁੱਲ ਸਪੋਰਟ ਕੀਤੀ ਸੀਗੀ, ਕਿਉਂਕਿ ਉਹ ਇੱਕ ਗਰੀਬ ਪਰਿਵਾਰ ਨੂੰ ਬਿਲੋਂਗ ਕਰਦਾ ਹੈਗਾ, ਉਹਨਾਂ ਕੋਲ ਇੰਨੇ ਪੈਸੇ ਹੈ ਨਹੀਂ ਗੇ, ਜਾਂ ਉਹ ਗਰੀਬ ਹੋਣ ਕਾਰਨ ਇਹ ਉਹਦੀ ਮਦਦ ਨਹੀਂ ਕਰਦੇ। ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਜੀ।